ਧੰਨ ਗੁਰੂ ਰਾਮਦਾਸ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੈਂ?
ਫਿਰ ਠੀਕ ਹੈ ਜੀ ਬੰਦੇ ਦੀ।
ਰਿਕਸ਼ਾ ਆਪਣਾ ਕਿਰਾਏ ਤੇ?
ਨਹੀਂ, ਰਿਕਸ਼ਾ ਆਪਣਾ।
ਉਹ ਵੀ ਇੱਕ ਟੁੱਟਾ ਹੈ। ਸਵਾਰੀ ਸੂਰੀ ਪੈਂਦੀ ਜਾਂ ਇਹੀ ਸਮਾਨ ਇਕੱਠਾ ਕਰਦੇ?
ਨਹੀਂ।
ਸਵਾਰੀ ਸੂਰੀ ਪੈਂਦੀ ਕਿ ਇਹੀ ਸਮਾਨ ਇਕੱਠਾ ਕਰਦੇ ਬਾਬਿਓ?
ਕਹਿੰਦੇ ਜੇ ਸਵਾਰੀ ਮਿਲੀ ਹੋਈ ਚੱਕ ਲਈ ਆ।
ਵਾਹਿਗੁਰੂ।
ਜੇ ਨਹੀਂ ਤੇ ਸੇਵਾ ਹੀ ਆ।
ਬਾਬਾ ਜੀ, ਇੰਨਾ ਸਿਦਕ ਸਬਰ ਕਿੱਥੋਂ ਲੈ ਕੇ ਆਉਂਦੇ ਹੋ? ਨਾ ਇੰਨਾ ਸਬਰ ਸਾਡੇ ਕੋਲ ਨਹੀਂ ਹੁੰਦਾ। ਮੈਂ ਹੁਣ ਗੱਡੀ ਰੋਕ ਕੇ, ਮੈਂ ਨਾ ਅੰਮ੍ਰਿਤਸਰੋਂ ਆ।
ਅੱਛਾ।
ਮੈਂ ਤੁਹਾਨੂੰ ਉਹ ਦੇਖਿਆ, ਤੁਸੀਂ ਰੋਡ ਪਾਰ ਕਰਕੇ ਉਹ ਉਥੋਂ ਬੋਤਲਾਂ ਚੱਕਣ ਗਏ ਜੇ।
ਹਾਂ, ਹਾਂ ਜੀ।
ਇੰਨੀ ਰੋਡ ਵਗਦੀ ਪਈ ਆ, ਸਬਰ ਆ।
ਸਬਰ।
ਅੱਜ ਕਿੰਨੀ ਮਾਇਆ ਕਮਾ ਲਈ ਆ? ਵਾਹਿਗੁਰੂ, ਕੋਈ ਮਾਇਆ ਨਹੀਂ ਕਮਾਈ, ਲਾ ਲਓ ਹਿਸਾਬ। ਅੱਜ ਕੋਈ ਮਾਇਆ ਨਹੀਂ ਕਮਾਈ ਅਜੇ ਤੱਕ। ਬਸ ਇਹੀ ਹੈ, ਬੋਤਲਾਂ ਹੀ ਹੈ ਬਸ ਜਿਹੜੀਆਂ।
ਅਜੇ ਤੱਕ ਮੈਂ ਕੋਈ ਸਵਾਰੀ ਲਈ ਨਹੀਂ।
ਤੁਹਾਡੇ ਉੱਤੇ ਸਬਰ ਆ। ਹੁਣ ਤੁਸੀਂ ਕਹਿੰਦੇ ਮੈਂ ਕੁਛ ਨਹੀਂ ਕਮਾਇਆ ਹਜੇ।
ਨਹੀਂ, ਨਹੀਂ।
ਬਸ ਇਹੀ ਬੋਤਲਾਂ ਇਕੱਠੀਆਂ ਕੀਤੀਆਂ ਵਾ।
ਹਾਂਜੀ, ਹਾਂਜੀ।
ਤੇ ਟਾਈਮ ਹੋ ਗਿਆ, 3:30 ਹੋ ਗਏ ਆ ਬਾਬਿਓ।
ਹਾਂਜੀ।
ਹਾਂ ਜੀ। ਤੇ ਤੁਸੀਂ ਸ਼ਾਮ ਤੱਕ ਮੇਰੇ ਖਿਆਲ ਨਾਲ 100-150 ਰੁਪਿਆ ਕਮਾਓਗੇ ਵੱਧ ਤੋਂ ਵੱਧ।
ਹਾਂ, 6 ਵਜੇ ਤੱਕ, ਬਸ 6 ਵਜੇ।
100 ਜਾਂ 150 ਰੁਪਿਆ, ਹਨਾ?
ਹਾਂ, ਹਾਂ, ਸਹੀ ਨਾ।
ਤੇ 100-150 ਵਿੱਚ ਸਬਰ ਕਿਵੇਂ ਹੋ ਜਾਂਦਾ ਵਾ ਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਸ਼ੁਕਰਾਨਾ ਕਿਵੇਂ ਕਰਦੇ ਹੋ?
ਦੇਖੋ, ਏਦਾਂ ਜੀ ਬਈ ਬੰਦੇ ਨੂੰ ਨਸ਼ਾ ਪਤਾ ਨਾ ਹੋਵੇ, ਹਾਂ, ਫਿਰ ਨਹੀਂ ਬੰਦਾ ਮਰਦਾ।
ਸ਼ੁਕਰਾਨਾ ਹੋ ਜਾਂਦਾ, ਕਰਦੇ ਹੋ ਸ਼ੁਕਰਾਨਾ ਗੁਰੂ ਸਾਹਿਬ ਦਾ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਭਾਵੇਂ ਉਹ 100 ਰੁਪਿਆ ਦਿੰਦਾ, ਭਾਵੇਂ ਉਹ 50 ਦੇਵੇ, ਭਾਵੇਂ 100 ਦੇਵੇ, 150 ਦੇਵੇ, ਫਿਰ ਵੀ ਸ਼ੁਕਰਾਨਾ।
ਜੋ ਵੀ ਬਣ ਗਿਆ ਜੀ, ਉਹਦੇ ਹੁਕਮ ਅੰਦਰ ਹੀ ਹੈ ਜੀ, ਕਿਉਂਕਿ ਹੁਕਮ ਅੰਦਰ ਸਭ ਕੋ,
ਬਾਹਰ ਹੁਕਮ ਨਾ ਕੋਏ। ਮਤਲਬ ਗੁਰੂ ਤੇ ਕੋਈ ਗਿਲਾ ਨਹੀਂ, ਕਦੀ ਗਿਲਾ ਨਹੀਂ ਆਇਆ।
ਉਹਦੇ ਹੁਕਮ ਅੰਦਰ ਹੀ ਹੈ ਜੀ, ਜੋ ਵੀ ਹੈ।
ਕਿਆ ਬਾਤ ਹੈ ਬਾਬਾ ਜੀ, ਇਹੀ ਚੀਜ਼ ਤਾਂ ਸਬਰ ਇਹੀ ਲੱਭਦੇ ਆ। ਹੁਣ ਦੀ ਜਿਹੜੀ ਜਨਰੇਸ਼ਨ ਹੈ ਨਾ, ਉਹ ਇਹ ਸਬਰ ਲੱਭਦੀ ਵੀ ਆ। ਸਾਨੂੰ ਕੋਈ ਸਬਰ ਨਹੀਂ ਹੈਗਾ ਜਿਹੜਾ ਤੁਹਾਡੇ ਕੋਲ। ਕਾਰਾਂ ਕੋਠੀਆਂ ਲੋੜ ਹੀ ਨਹੀਂ, ਜੋ ਦਿੱਤਾ ਮਾਲਕ ਦਾ ਸ਼ੁਕਰ ਹੈ, ਹਨਾ? ਧੰਨ ਗੁਰੂ ਰਾਮਦਾਸ, ਇਹ ਹੈ ਸਾਡੇ ਬਾਬੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਬੇ ਆਹ ਫੜੋ ਦਸਤਾਰ।
ਠੀਕ ਹੈ।
ਠੀਕ ਹੈ ਜੀ, ਤੁਹਾਡੇ ਵਾਸਤੇ ਦਸਤਾਰ। ਇੱਕ ਹੋਰ ਲਓ, ਆਹ ਲਓ, ਰੈੱਡ ਵੀ ਲਓ। ਠੀਕ ਹੈ ਜੀ, ਇਹ ਲਓ ਦਸਤਾਰ, ਇਹ ਤੁਹਾਡੇ ਵਾਸਤੇ। ਮੈਂ ਦਸਤਾਰਾਂ ਰੱਖੀਆਂ ਹੁੰਦੀਆਂ ਬਾਬਿਓ, ਬਜ਼ੁਰਗਾਂ ਦੇ ਲਈ ਦਸਤਾਰ ਰੱਖੀ ਹੁੰਦੀ ਆ। ਮੈਂ ਤੁਹਾਨੂੰ ਇੱਕ ਜੈਕਟ ਵੀ ਦੇਵਾਂ ਤੁਹਾਨੂੰ ਨਾਲ, ਮੈਂ ਇੱਕ ਤੁਹਾਨੂੰ ਜੈਕਟ ਵੀ ਦਿੰਦੇ ਆ, ਇੱਕ ਤੁਸੀਂ ਰੱਖੋ। ਧੰਨ ਗੁਰੂ ਰਾਮਦਾਸ। ਧੰਨ ਕਰਕੇ ਦਸਤਾਰਾਂ ਰੱਖੀਆਂ ਹੁੰਦੀਆਂ ਕਿ ਬਜ਼ੁਰਗਾਂ ਨੂੰ ਦਸਤਾਰਾਂ ਦਈਏ, ਸੋਹਣੀਆਂ ਦਸਤਾਰਾਂ ਬੰਨ੍ਹਣ ਆਪਣੀਆਂ।
ਤੁਸੀਂ ਬਹੁਤ ਸੇਵਾ ਲੈ ਰਹੇ ਹੋ।
ਨਹੀਂ, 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 ਬਾਬੇ ਗੁਰੂ ਸਾਹਿਬ ਲੈਂਦੇ ਆ, ਹਨਾ। ਹੁਣ ਦੇਖੋ, ਤੁਸੀਂ 150 ਰੁਪਿਆ ਕਮਾਣਾ, ਤੇ ਦਸਤਾਰ 450, 500 ਦੀ ਥੱਲੇ ਆਂਦੀ ਨਹੀਂ ਹੈ।
ਹਾਂਜੀ। ਹਾਂਜੀ, ਹਾਂਜੀ, ਇਹ ਤਾਂ ਹੈ।
ਤੇ ਬੰਦਾ 150 ਰੁਪਏ ਨਾਲ ਆਪਣਾ ਘਰ ਚਲਾਊਗਾ, ਦਸਤਾਰ ਖਰੀਦੂਗਾ ਕਿਵੇਂ?
ਆਪਾਂ ਫੜ ਕੇ ਰੱਖੇ ਆ।
ਹਾਂਜੀ, ਹਾਂਜੀ।
ਉਹਦਾ ਨਾਂ ਲੈ ਕੇ ਤੁਰ ਪਈਦਾ।
ਤੁਰ ਪਈਦਾ। ਉਹੀ ਮੈਂ ਕਹਿ ਰਿਹਾ ਨਾ ਕਿ ਨਵੇਂ ਲਏ ਨਹੀਂ ਜਾਂਦੇ, ਨਵੇਂ ਲਏ ਨਹੀਂ ਜਾਂਦੇ, ਕੀ ਬੰਦਾ ਕਰੇਗਾ?
ਕਿਉਂਕਿ ਸਿਰ ਨੰਗਾ ਨਹੀਂ ਚਾਹੀਦਾ, ਸਿਰ।
ਹਾਂ, ਸਿਰ ਨੰਗਾ ਨਹੀਂ ਚਾਹੀਦਾ। ਹੁਣ ਤੁਸੀਂ ਆਪ ਸੋਚੋ, 450 ਰੁਪਏ ਦੀ ਦਸਤਾਰ, ਇੱਕ ਜਿਹੜਾ ਬਜ਼ੁਰਗ 150 ਰੁਪਿਆ ਕਮਾਉਂਦਾ ਤੁਹਾਡੇ ਵਰਗਾ, ਉਹ 450 ਰੁਪਏ ਦੀ ਦਸਤਾਰ ਉਹਦੇ ਲਈ ਔਖਾ ਔਖਾ ਹੋ ਜਾਂਦਾ।
ਹਾਂਜੀ, ਹਾਂਜੀ। ਔਖਾ, ਔਖਾ ਜੀ।
ਹੁਣ ਮੈਨੂੰ ਆਹ ਦੱਸੋ, ਤੁਹਾਡੇ ਕੋਲ ਕੁੜਤੇ ਕਿੰਨੇ ਹੈਗੇ ਗਰਮ ਆੜੇ?
ਇੱਦਾਂ ਜੀ, ਇਹ ਮੈਂ ਇਹ ਸਮਾਜ ਜੀ ਇਹਨੂੰ ਕਿਸੇ ਨੇ ਦਿੱਤਾ ਸੀਗਾ।
ਗਰਮ ਕਿੰਨੇ ਜੇ? ਦਿੱਤਾ ਵਾ। ਇਹ ਕਿੰਨਾ, ਇੱਕ ਹੀ ਆ ਕਿ ਹੋਰ ਵੀ ਹੈਗਾ ਇਸ ਤਰ੍ਹਾਂ ਦਾ?
ਇੱਕ ਸੂਟ ਮੇਰੇ ਕੋਲ ਹੋਰ ਪਿਆ ਹੈ।
ਅੱਛਾ।
ਜਿੱਦਾਂ ਵੀ ਇਹਨੂੰ ਫਿਰ ਮੈਂ ਧੋ ਲੈਣਾ, ਉਹ ਪਾ
ਉਹ ਬੜਾ ਪਾ ਲੈਣਾ ਵਾ। ਅੱਛਾ, ਮੈਂ ਤੁਹਾਨੂੰ ਨਾ, ਮੈਂ ਵੇਖਦਾ, ਮੈਂ ਜੇਕਰ ਮੈਂ ਹੋਇਆ ਕੁੜਤਾ ਪਜਾਮਾ।
ਨਹੀਂ, ਕੋਈ ਨਹੀਂ ਤੰਗ।
ਨਹੀਂ, ਨਹੀਂ, ਮੈਂ ਦੇਖਦਾ। ਨਹੀਂ, ਤੰਗ ਕਾਹਤੋਂ ਹੋਣਾ ਬਾਬੇ ਓਏ, ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਗੱਡੀ ਆ, ਇਹ ਚੋਂ ਕੁਛ ਨਾ ਕੁਛ ਨਿਕਲੀ ਜਾਂਦਾ ਉਹਨਾਂ ਦਾ। ਮੈਂ ਦੇਖਦਾ ਵਾਂ। ਆਹ ਲੋ ਹੈਗਾ। ਲੋ ਬਾਬਿਓ, ਆਹ ਰੱਖੋ, ਇਹ ਗਰਮ ਜੇ, ਪਿਓਰ ਗਰਮ ਆ ਕੁੜਤਾ ਪਜਾਮਾ, ਠੀਕ ਹੈ ਜੀ। ਆਹ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੁਹਾਨੂੰ ਦੇਣਾ ਸੀ।
ਠੀਕ ਜੀ। ਮੈਂ ਜੀ ਏਦਾਂ ਹੀ ਨਾ ਇੱਕ ਵਾਰੀ
<laughs>